ਇੱਕ ਅਜਿਹਾ ਹੈਰਾਨ ਕਰਨ ਵਾਲਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਹੱਕੇ ਬੱਕੇ ਰਹਿ ਜਾਓਗੇ। ਇੱਕ ਸ਼ਖਸ ਨੇ ਆਪਣੇ Bedroom ਤੋਂ ਲੈ ਕੇ Bangladesh ਤੱਕ ਸੁਰੰਗ ਪੱਟ ਦਿੱਤੀ, ਅੰਦਰ ਕਿਸ਼ਤੀਆਂ ਵੀ ਚੱਲਦੀਆਂ ਸਨ। ਤੁਸੀਂ ਇਸ ਤੋਂ ਪਹਿਲਾਂ ਬਹੁਤ ਸਾਰੇ ਵੱਖੋ-ਵੱਖ ਮਾਮਲੇ ਜ਼ਰੂਰ ਸੁਣੇ ਹੋਣਗੇ, ਪਰ ਜੋ ਮਾਮਲਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਪੁਲਿਸ ਵੀ ਆਹ ਸਭ ਦੇਖ ਕੇ ਹੈਰਾਨ ਰਹਿ ਗਈ ਹੈ। ਦਰਅਸਲ ਇੱਕ ਸ਼ਖਸ ਦੇ ਵੱਲੋਂ ਆਪਣੇ Bedroom ਤੋਂ ਲੈ ਕੇ Bangladesh ਤੱਕ ਇੱਕ ਸੁਰੰਗ ਪੱਟੀ ਗਈ ਸੀ। ਇਸ ਸੁਰੰਗ ਦਾ ਇਸਤੇਮਾਲ ਕਰਦਾ ਸੀ ਉਹ ਅਤੇ ਇਸੇ ਦੌਰਾਨ ਲੋਕਾਂ ਨੂੰ ਤੇ ਪੁਲਿਸ ਨੂੰ ਪਾਗਲ ਵੀ ਬਣਾਉਂਦਾ ਸੀ। ਤੁਸੀਂ ਬਹੁਤ ਸਾਰੇ ਅਜਿਹੇ ਮਾਮਲੇ ਸੁਣੇ ਹੋਣਗੇ ਕਿ ਕਿਸ ਤਰੀਕੇ ਲੋਕਾਂ ਦੇ ਵੱਲੋਂ ਤਸਕਰੀ ਦੇ ਵੱਖੋ-ਵੱਖ ਤਰੀਕੇ ਅਪਣਾਏ ਜਾਂਦੇ ਨੇ। ਕੋਈ ਗੱਡੀ ਰਾਹੀਂ ਤਸਕਰੀ ਕਰਦਾ ਹੈ, ਕੋਈ ਮੋਟਰਸਾਈਕਲ ਰਾਹੀਂ ਤਸਕਰੀ ਕਰਦਾ ਹੈ, ਕੋਈ ਜਹਾਜ਼ਾਂ ਰਾਹੀਂ ਤਸਕਰੀ ਕਰਦਾ ਹੈ, ਕੋਈ ਕਿਸੇ ਤਰੀਕੇ ਤਸਕਰੀ ਕਰਦਾ ਹੈ। ਪਰ ਇਹ ਜੋ ਮਾਮਲਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਦੇ ਵਿੱਚ ਸ਼ਖਸ ਦੇ ਵੱਲੋਂ ਸੁਰੰਗ ਰਾਹੀਂ ਤਸਕਰੀ ਕੀਤੀ ਜਾਂਦੀ ਸੀ। ਇਹ ਸ਼ਖਸ ਨਕਲੀ ਸੋਨੇ ਦੀ ਤਸਕਰੀ ਕਰਦਾ ਸੀ ਅਤੇ ਪੁਲਿਸ ਜਦੋਂ ਇਸ ਤਸਕਰ ਨੂੰ ਫੜਨ ਗਈ ਤਾਂ ਤਸਕਰ ਘਰ ਦੇ ਵਿੱਚ ਨਹੀਂ ਮਿਲਿਆ। ਤਲਾਸ਼ੀ ਦੌਰਾਨ ਘਰ ਦੇ ਵਿੱਚੋਂ ਇੱਕ ਸੁਰੰਗ ਮਿਲੀ, ਜੋ ਸੁੰਦਰਬਨ ਦੇ ਜੰਗਲਾਂ ਦੇ ਵਿੱਚੋਂ ਇੱਕ ਨਹਿਰ ਅਤੇ ਨਦੀ ਰਾਹੀਂ ਖੁੱਲਦੀ ਹੈ ਅਤੇ ਭਾਰਤ ਦੇ ਪਾਰ Bangladesh ਦੇ ਵਿੱਚ ਸਥਿਤ ਹੈ। ਇਹ ਮਾਮਲਾ ਦੱਖਣੀ ਚੌਵੀ ਪਰਗਨਾ ਜ਼ਿਲ੍ਹੇ ਦੇ ਕੁਲਟਾਲੀ ਦਾ ਦੱਸਿਆ ਜਾ ਰਿਹਾ ਹੈ। ਮੁਲਜ਼ਮ ਤਸਕਰ ਦੀ ਪਛਾਣ ਸਦਾਮ ਸਰਦਾਰ ਵਜੋਂ ਹੋਈ ਹੈ। ਪੁਲਿਸ ਨੇ ਦੱਸਿਆ ਕਿ ਕੰਕਰੀਟ ਦੀ ਸੁਰੰਗ ਦਾ ਇੱਕ ਸਿਰਾ ਦੋਸ਼ੀ ਸਦਾਮ ਸਰਦਾਰ ਦੇ ਘਰ ਦੇ ਇੱਕ ਭੂਮੀਗਤ ਕਮਰੇ ਦੇ ਵਿੱਚ ਖੁੱਲਦਾ ਹੈ, ਜਦਕਿ ਦੂਜਾ ਸਿਰਾ ਇੱਕ ਨਹਿਰ ਦੇ ਨਾਲ ਜੁੜਿਆ ਹੋਇਆ ਹੈ। ਪੁਲਿਸ ਨੇ ਸਰਦਾਰ ਸਦਾਮ ਨੂੰ ਇੱਕ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਹੈ, ਜਿਸ ਦੇ ਵਿੱਚ ਉਸਨੇ ਨਕਲੀ ਸੋਨੇ ਦੀ ਮੂਰਤੀ ਦੇ ਜ਼ਰੀਏ ਨਾਦੀਆ ਜ਼ਿਲ੍ਹੇ ਦੇ ਇੱਕ ਵਿਅਕਤੀ ਦੇ ਨਾਲ ਬਾਰਾਂ ਲੱਖ ਰੁਪਏ ਦੀ ਧੋਖਾਧੜੀ ਕੀਤੀ ਸੀ। ਹਾਲਾਂਕਿ ਭੀੜ ਨੇ ਪੁਲਿਸ ਟੀਮ ਦੇ ਉੱਤੇ ਹਮਲਾ ਕਰ ਦਿੱਤਾ। ਪੁਲਿਸ ਇਸ ਸ਼ਖਸ ਨੂੰ ਫੜਨ ਗਈ ਸੀ, ਪਰ ਇਸੇ ਦੌਰਾਨ ਉੱਥੇ ਮੌਜੂਦ ਲੋਕਾਂ ਦੀ ਭੀੜ ਨੇ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ। ਬਦਮਾਸ਼ਾਂ ਨੇ ਪੁਲਿਸ ਨੂੰ ਡਰਾਉਣ ਦੇ ਲਈ ਹਵਾ ਦੇ ਵਿੱਚ ਕੁਝ ਰਾਊਂਡ ਫਾਇਰ ਵੀ ਕੀਤੇ। ਸਦਾਮ ਸਰਦਾਰ ਅਤੇ ਉਸ ਦਾ ਭਰਾ ਸਾਇਰੁਲ ਕਈ ਮਾਮਲਿਆਂ ਦੇ ਵਿੱਚ ਦੋਸ਼ੀ ਨੇ। ਜਦੋਂ ਪੁਲਿਸ ਨੇ ਉਹਨਾਂ ਦੇ ਘਰ ਛਾਪਾ ਮਾਰਿਆ ਤਾਂ ਉਹ ਸੁਰੰਗ ਰਾਹੀਂ ਭੱਜ ਗਏ। ਦੋਵੇਂ ਭਰਾ ਖਰੀਦਦਾਰਾਂ ਨੂੰ ਇਹ ਕਹਿ ਕੇ ਲੁਭਾਉਂਦੇ ਸੀ ਕਿ ਉਹਨਾਂ ਕੋਲ ਸੋਨੇ ਦੀਆਂ ਮੂਰਤੀਆਂ ਨੇ, ਜਿਨ੍ਹਾਂ ਨੂੰ ਉਹ ਸਸਤੇ ਭਾਅ ਦੇ ਉੱਤੇ ਵੇਚਣਾ ਚਾਹੁੰਦੇ ਨੇ। ਉਹਨਾਂ ਨੂੰ ਨਕਲੀ ਸੋਨੇ ਦੀਆਂ ਚੀਜ਼ਾਂ ਦਿਖਾਉਂਦੇ ਸਨ। ਜਦੋਂ ਖਰੀਦਦਾਰ ਆਉਂਦੇ ਤਾਂ ਸਦਾਮ ਤੇ ਉਸ ਦਾ ਭਰਾ ਉਹਨਾਂ ਨੂੰ ਕਿਸੇ ਇਕਾਂਤ ਥਾਂ ਤੇ ਲੈ ਜਾਂਦੇ ਤੇ ਉਸ ਵਿਅਕਤੀ ਦੇ ਉੱਤੇ ਹਮਲਾ ਕਰਕੇ ਉਸ ਦਾ ਸਾਰਾ ਸਮਾਨ ਖੋਹ ਲੈਂਦੇ ਸਨ। ਤਾਂ ਬਹੁਤ ਲੁੱਟ ਖੋਹ ਦੇ ਮਾਮਲੇ ਇਹਨਾਂ ਦੇ ਉੱਤੇ ਪਹਿਲਾਂ ਤੋਂ ਹੀ ਦਰਜ ਨੇ ਤੇ ਪੁਲਿਸ ਦੇ ਵੱਲੋਂ ਹੁਣ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਇਹ ਸੁਰੰਗ Bangladesh ਤੱਕ ਪੱਟੀ ਹੋਈ ਸੀ। ਇੱਕ ਕਮਰੇ ਦੇ ਵਿੱਚੋਂ ਇਸ ਸੁਰੰਗ ਦਾ ਰਸਤਾ ਸੀ ਅਤੇ Bangladesh ਤੱਕ ਇਹ ਸੁਰੰਗ ਪੱਟੀ ਹੋਈ ਸੀ ਤੇ ਅੰਦਰ ਕਿਸ਼ਤੀਆਂ ਵੀ ਚੱਲਦੀਆਂ ਸਨ। ਤਾਂ ਬੇਹੱਦ ਹੀ ਹੈਰਾਨ ਕਰਨ ਵਾਲਾ ਇਹ ਮਾਮਲਾ ਹੈ। ਤਸਕਰੀ ਦੇ ਇਸ ਤੋਂ ਪਹਿਲਾਂ ਬਹੁਤ ਸਾਰੇ ਮਾਮਲੇ ਸੁਣੇ, ਬਹੁਤ ਸਾਰੇ ਤਰੀਕੇ ਸੁਣੇ, ਪਰ ਇਹ ਨਵਾਂ ਹੀ ਤਰੀਕਾ ਜਿਹੜਾ ਹੈ ਉਹ ਇਸ ਸ਼ਖਸ ਦੇ ਵੱਲੋਂ ਅਪਣਾਇਆ ਗਿਆ ਤਾਂ ਜੋ ਕਿਸੇ ਨੂੰ ਵੀ ਸ਼ੱਕ ਨਾ ਹੋਵੇ। ਫਿਲਹਾਲ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਅਤੇ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਵੱਡੇ ਖੁਲਾਸੇ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ।
ਸਿਮਰਨ ਪ੍ਰੋਡਕਸ਼ਨ ਤੇ ਸਾਡਾ TV Lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। ਪੰਜਾਬ ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਛੇ ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ ਪੰਜ ਇੱਕ ਪੰਜ ਛੇ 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 ਜ਼ੀਰੋ ਚਾਰ ਨੌਂ ਤਿੰਨ। Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.